ਦੁਨੀਆ ਭਰ ਦੇ ਪੰਜਾਬੀਆਂ ਦਾ ਬਹੁਤ ਸਵਾਗਤ ਹੈ ਜੀ ਔਰ ਖਬਰ ਪੜਤਾਲ ਦੇ ਅੱਜ ਦੇ ਇਸ ਵਿਸ਼ੇਸ਼ ਐਪੀਸੋਡ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਪੈਦਾ ਹੋਏ ਸਵਾਲਾਂ ਤੇ ਗੱਲ ਅੱਗੇ ਵਧਾਵਾਂਗੇ। ਵੱਡੇ ਪੰਜ ਸਵਾਲ ਨੇ ਇਸ ਵਕਤ। ਕੱਲ ਰਾਤ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ, ਨੌਂ ਵੱਜ ਕੇ ਚੌਦਾਂ ਮਿੰਟ ਦੇ ਕਰੀਬ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ ਹੈ। ਦਿੱਲੀ ਐਕਸਾਈਜ਼ ਪਾਲਿਸੀ, ਜਿਹਨੂੰ ਸ਼ਰਾਬ ਘੁਟਾਲੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਕਥਿਤ ਸ਼ਰਾਬ ਘੁਟਾਲਾ, ਅਦਾਲਤ ਦੱਸੇਗੀ ਘੁਟਾਲਾ ਹੋਇਆ ਜਾਂ ਨਹੀਂ, ਪਰ ਪੰਜ ਸਵਾਲ ਖੜੇ ਹੁੰਦੇ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ। ਅਰਵਿੰਦ ਕੇਜਰੀਵਾਲ ਇੰਡੀਆ ਅਲਾਈਅੰਸ ਦਾ ਹਿੱਸਾ ਸੀ। ਪੰਜਾਬ 'ਚ ਗੱਠਜੋੜ ਨਹੀਂ ਹੋਇਆ, ਪਰ ਦਿੱਲੀ 'ਚ ਆਮ ਆਦਮੀ ਪਾਰਟੀ ਔਰ congress ਮਿਲ ਕੇ ਚੋਣਾਂ ਲੜ ਰਹੇ ਸੀ। ਹੁਣ ਸਵਾਲ ਇਹ ਹੈ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਬਾਅਦ ਕੀ ਇੰਡੀਆ ਗਠਬੰਧਨ ਅਰਵਿੰਦ ਕੇਜਰੀਵਾਲ ਦੇ ਨਾਲ ਖੜੇਗਾ ਜਾਂ ਨਹੀਂ ਖੜੇਗਾ? ਕੀ ਪੂਰੇ ਮੁਲਕ 'ਚ ਇੰਡੀਆ ਗਠਬੰਧਨ ਅੱਜ ਆਮ ਆਦਮੀ ਪਾਰਟੀ ਨਾਲ ਮਿਲ ਕੇ ਕੋਈ ਰੋਸ protest ਕਰੇਗਾ? ਹਾਲਾਂਕਿ ਕੱਲ ਪ੍ਰਿਯੰਕਾ ਗਾਂਧੀ ਨੇ ਇੱਕ ਟਵੀਟ ਕੀਤਾ, ਇਹਦੇ ਵਿਸਥਾਰ 'ਚ ਜਾਵਾਂਗੇ। ਕੇਜਰੀਵਾਲ ਜੇਲ੍ਹ ਦੇ ਵਿੱਚ ਮੁੱਖ ਮੰਤਰੀ ਕਿਵੇਂ ਬਣੇ ਰਹਿ ਸਕਣਗੇ? ਕੀ ਉਹ ਜੇਲ੍ਹ ਦੇ ਵਿੱਚ ਵੀ ਬਤੌਰ ਮੁੱਖ ਮੰਤਰੀ ਆਪਣਾ ਕੰਮ ਚਲਾ ਸਕਦੇ ਨੇ? ਸਾਫ਼ ਕੀਤਾ ਹੈ ਉੱਥੋਂ ਦੇ ਸਪੀਕਰ ਨੇ, ਦਿੱਲੀ ਦੇ ਵਿਧਾਨ ਸਭਾ ਸਪੀਕਰ ਨੇ, ਕਿ ਅਰਵਿੰਦ ਕੇਜਰੀਵਾਲ ਜੇਲ੍ਹ 'ਚੋਂ ਸਰਕਾਰ ਚਲਾਉਣਗੇ। ਇਹਦੇ ਕੀ ਲੀਗਲ ਪੱਖ ਨੇ, ਉਹਨਾਂ ਦੇ ਉੱਪਰ ਵੀ ਗੱਲ ਕਰਾਂਗੇ। ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਧ ਗਈ ਹੈ। ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਭਗਵੰਤ ਮਾਨ ਨੂੰ ਬਿਲਕੁਲ ਇਕੱਲੇ ਚੋਣ ਪ੍ਰਚਾਰ ਕਰਨਾ ਪਏਗਾ ਜਦ ਤੱਕ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਨਹੀਂ ਹੁੰਦੀ। ਔਰ ਕੀ ਦੇਸ਼ ਦੇ ਦੂਜੇ ਹਿੱਸਾਂ ਹਿੱਸਿਆਂ 'ਚ ਸਮੇਤ ਦਿੱਲੀ ਅਰਵਿੰਦ ਕੇਜਰੀਵਾਲ ਚੋਣ ਪ੍ਰਚਾਰ ਦੇ ਸਟਾਰ ਪ੍ਰਚਾਰਕ ਦੇ ਤੌਰ ਤੇ ਭੂਮਿਕਾ ਅਦਾ ਕਰਨਗੇ? ਔਰ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਚੋਣ ਪ੍ਰਚਾਰ ਤੇ ਕੀ ਪ੍ਰਭਾਵ ਪਏਗਾ? ਆਮ ਆਦਮੀ ਪਾਰਟੀ ਦੀ ਸਥਿਤੀ ਕਿਵੇਂ ਵੇਖੀ ਜਾਏਗੀ? ਔਰ ਕੇਜਰੀਵਾਲ ਦੀ ਜ਼ਮਾਨਤ ਕਦੋਂ ਹੋ ਸਕਦੀ ਹੈ? ਇਹ ਵੀ ਬਹੁਤ ਵੱਡਾ ਸਵਾਲ ਹੈ, ਕਿਉਂਕਿ ਚੋਣਾਂ ਨੂੰ, ਪੰਜਾਬ ਦੀਆਂ ਚੋਣਾਂ ਨੂੰ, ਇੱਕ ਜੂਨ ਨੂੰ ਪੰਜਾਬ ਦੀਆਂ ਚੋਣਾਂ ਹੋਣੀਆਂ ਨੇ ਔਰ ਜੇ ਅਸੀਂ ਦੇਸ਼ ਦੇ ਬਾਕੀ ਹਿੱਸਿਆਂ ਦੀ ਗੱਲ ਕਰੀਏ ਤੇ ਉੱਨੀ ਅਪ੍ਰੈਲ ਤੋਂ ਚੋਣਾਂ ਸ਼ੁਰੂ ਹੋਣੀਆਂ ਨੇ ਔਰ ਉਸ ਤੋਂ ਬਾਅਦ ਛੱਬੀ ਮਈ ਤੱਕ ਚੋਣਾਂ ਬਾਕੀ ਸੂਬਿਆਂ 'ਚ ਹੋਣੀਆਂ ਨੇ। ਪੰਜਾਬ 'ਚ ਇੱਕ ਜੂਨ ਨੂੰ ਵੋਟਾਂ ਪੈਣੀਆਂ। ਹੁਣ ਇਹ ਪੰਜ ਵੱਡੇ ਸਵਾਲ ਨੇ, ਇੱਕ ਇੱਕ ਕਰਕੇ ਇਹਨਾਂ ਸਾਰੇ ਸਵਾਲਾਂ ਦਾ ਵਿਸਥਾਰ ਕਰਦੇ ਹਾਂ ਔਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਜ਼ਾ ਸਥਿਤੀਆਂ ਨੂੰ। ਸਭ ਤੋਂ ਪਹਿਲਾਂ ਇਹ ਗੱਲ ਕਰ ਲਈਏ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਕੱਲ ਪ੍ਰਿਯੰਕਾ ਗਾਂਧੀ ਨੇ ਟਵੀਟ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਿਆਸੀ ਹਮਲਾ ਬੋਲਿਆ ਹੈ। ਉਹਨਾਂ ਨੇ ਕਿਹਾ ਕਿ ਇਹ ਲੋਕਤੰਤਰ ਦੇ ਵਿੱਚ ਚੰਗੀ ਸੇਧ ਨਹੀਂ ਹੈ ਕਿ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਚੋਣਾਂ ਦੇ ਸਮੇਂ, ਚੋਣ ਪ੍ਰਚਾਰ, ਚੋਣ ਜ਼ਾਬਤੇ ਦੇ ਸਮੇਂ ਗ੍ਰਿਫਤਾਰ ਕੀਤਾ ਜਾਵੇ। ਇਹ congress ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਦਾ ਇੱਕ ਟਵੀਟ ਸੀ। ਪਰ ਸਵਾਲ ਇਹ ਹੈ ਕਿ ਕੀ india ਗਠਬੰਧਨ ਅਰਵਿੰਦ kejariwal ਦੇ ਨਾਲ ਡਟ ਕੇ ਖੜੇਗਾ? aam aadmi ਪਾਰਟੀ ਦੇ ਵਰਕਰ, ਵਿਧਾਇਕ ਕੱਲ ਰਾਤ ਤੋਂ ਹੀ ਸੱਤ ਵਜੇ ਜਦੋਂ ਇਨਫੋਰਸਮੈਂਟ ਡਾਇਰੈਕਟੋਰੇਟ ਅਰਵਿੰਦ kejariwal ਦੇ ਘਰ ਪਹੁੰਚੀ, ਲਗਾਤਾਰ delhi ਦੇ ਵਿੱਚ ਇਕੱਠੇ ਹੋਣ ਲੱਗੇ। ਉੱਥੇ ਧਾਰਾ ਇੱਕ ਸੌ ਚੁਤਾਲੀ ਵੀ ਲਾ ਦਿੱਤੀ ਗਈ। ਅਰਵਿੰਦ kejariwal ਨੂੰ ਜਦੋਂ ਮੈਡੀਕਲ ਕਰਾਉਣ ਦੇ ਲਈ ਹਸਪਤਾਲ ਲਿਜਾਇਆ ਗਿਆ, ਉਸ ਤੋਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ aam aadmi ਪਾਰਟੀ ਦੇ ਸਮਰਥਕਾਂ, ਵਿਧਾਇਕਾਂ ਨੂੰ ਗ੍ਰਿਫਤਾਰ ਕਰ ਹਿਰਾਸਤ ਦੇ ਵਿੱਚ ਲਿਆ। ਪੁਲਿਸ ਆਪਣੀਆਂ ਬੱਸਾਂ 'ਚ ਬਿਠਾ ਕੇ ਉਹਨਾਂ ਨੂੰ ਕਿਸੇ ਸੁਰੱਖਿਅਤ ਥਾਂ ਤੇ ਲੈ ਕੇ ਗਈ, ਕਿਉਂਕਿ ਧਾਰਾ ਇੱਕ ਸੌ ਚੁਤਾਲੀ ਲੱਗੀ ਸੀ। ਪਰ ਸਵਾਲ ਇਹ ਹੈ ਕਿ ਕੀ india ਗਠਜੋੜ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ, india ਗਠਜੋੜ ਦੀਆਂ ਬਾਕੀ ਪਾਰਟੀਆਂ ਕੀ ਅਰਵਿੰਦ kejariwal ਦੀ aam aadmi ਪਾਰਟੀ ਦੇ ਨਾਲ ਅੱਜ ਕਿਸੇ ਤਰ੍ਹਾਂ ਦੇ ਸੰਘਰਸ਼ ਜਾਂ ਅੰਦੋਲਨ ਦੇ ਵਿੱਚ ਖੜਨਗੀਆਂ? ਇਹ ਬਹੁਤ ਵੱਡਾ ਸਵਾਲ ਹੈ। ਸਭ ਨੂੰ ਪਤਾ ਹੈ ਚੋਣਾਂ ਦਾ ਮੌਕਾ ਹੈ, ਪੂਰੇ ਮੁਲਕ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਚੋਣ ਪ੍ਰਚਾਰ ਚੱਲ ਰਿਹਾ ਹੈ। ਕੀ ਅਜਿਹੇ ਮੌਕੇ 'ਚ ਦੂਸਰਿਆਂ ਸੂਬਿਆਂ ਤੋਂ india ਗਠਜੋੜ ਦੇ ਸਾਥੀ delhi ਪਹੁੰਚਣਗੇ ਜਾਂ ਆਪਣੇ ਆਪਣੇ ਸੂਬਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਅਜਿਹਾ ਸੁਨੇਹਾ ਦੇਣਗੇ ਕਿ ਉਹ ਅਰਵਿੰਦ kejariwal ਦੇ ਨਾਲ ਨੇ? ਇਹਦੇ ਉੱਪਰ ਬਹੁਤ ਵੱਡਾ ਅੱਜ ਸਾਰਿਆਂ ਦਾ ਧਿਆਨ ਕੇਂਦਰਿਤ ਰਹੇਗਾ, ਕਿਉਂਕਿ ਅਗਰ ਅਜਿਹਾ ਨਹੀਂ ਹੁੰਦਾ ਤਾਂ ਕੀ ਅਰਵਿੰਦ kejariwal ਨੂੰ ਇਕੱਲੇ ਛੱਡ ਦਿੱਤਾ ਜਾਏਗਾ india ਗਠਬੰਧਨ ਵੱਲੋਂ? ਇਹਦੇ ਉੱਪਰ ਨਜ਼ਰ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਿਰਫ ਟਵੀਟ ਕਰਨਾ ਸਾਥ ਨਹੀਂ ਹੁੰਦਾ, ਸਿਰਫ ਟਵੀਟ ਕਰਨਾ ਸਾਥ ਨਹੀਂ ਹੈ। ਟਵੀਟ ਤੋਂ ਬਿਨਾਂ ਕਿਸ ਤਰ੍ਹਾਂ ਦੀ ਰਣਨੀਤੀ india ਗਠਜੋੜ ਬਣਾਉਂਦਾ ਹੈ ਅਰਵਿੰਦ kejariwal ਦੇ ਮਾਮਲੇ ਤੇ, ਇਹ ਸਭ ਤੋਂ ਜ਼ਿਆਦਾ ਅਹਿਮ ਹੋਏਗਾ। ਔਰ ਦੂਜਾ ਵੱਡਾ ਸਵਾਲ, ਕੀ ਅਰਵਿੰਦ kejariwal ਮੁੱਖ ਮੰਤਰੀ ਬਣੇ ਰਹਿ ਸਕਣਗੇ ਜੇਲ੍ਹ ਦੇ ਵਿੱਚ? ਹਾਲਾਂਕਿ ਵਿਧਾਨ ਸਭਾ ਦਾ ਸੈਸ਼ਨ ਉਹਨਾਂ ਨੇ ਕੁਝ ਦਿਨ ਪਹਿਲਾਂ ਬੁਲਾਇਆ ਸੀ ਔਰ ਉਹਦੇ ਵਿੱਚ ਉਹਨਾਂ ਨੇ ਨਵੇਂ ਸਿਰੇ ਤੋਂ ਭਰੋਸੇ ਦੀ ਵੋਟ ਹਾਸਲ ਕੀਤੀ ਸੀ। ਉਦੋਂ ਬਹੁਤ ਜ਼ਿਆਦਾ ਕਿੰਤੂ ਪਰੰਤੂ ਹੋਈ ਕਿ ਸਰਕਾਰ ਨੂੰ ਕੋਈ ਖਤਰਾ ਨਹੀਂ ਤੇ ਭਰੋਸੇ ਦਾ ਵੋਟ ਕਿਉਂ ਹਾਸਲ ਕੀਤਾ ਜਾ ਰਿਹਾ। ਕੋਈ ਵੀ ਸਰਕਾਰ ਜਾਂ ਕੋਈ ਵੀ ਮੁੱਖ ਮੰਤਰੀ ਜਦੋਂ ਭਰੋਸੇ ਦਾ ਵੋਟ ਹਾਸਲ ਕਰਦਾ ਹੈ ਤੇ ਘੱਟੋ ਘੱਟ ਛੇ ਮਹੀਨੇ ਤੱਕ ਉਹਦੇ ਖਿਲਾਫ, ਸਰਕਾਰ ਦੇ ਖਿਲਾਫ ਬੇਭਰੋਸਗੀ ਦਾ ਮਤਾ ਨਹੀਂ ਲਿਆਂਦਾ ਜਾ ਸਕਦਾ। ਇਸ ਕਰਕੇ delhi 'ਚ ਛੇ ਮਹੀਨੇ ਤੱਕ ਅਰਵਿੰਦ kejariwal ਦੀ ਸਰਕਾਰ ਦੇ ਖਿਲਾਫ ਬੇਭਰੋਸਗੀ ਦਾ ਮਤਾ ਨਹੀਂ ਲਿਆਂਦਾ ਜਾ ਸਕਦਾ। delhi ਵਿਧਾਨ ਸਭਾ ਦੇ ਸਪੀਕਰ ਪੂਰੀ ਤਰ੍ਹਾਂ ਨਾਲ ਅਰਵਿੰਦ kejariwal ਦੇ ਨਾਲ ਨੇ। ਕੱਲ ਉਹਨਾਂ ਨੇ ਬਿਆਨ ਦਿੱਤਾ। delhi ਦੇ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਦਾ ਪੂਰਾ ਨਾਮ ਹੈ ਰਾਮ ਨਿਵਾਸ ਗੋਇਲ। ਸੋ ਸਪੀਕਰ ਨੇ delhi ਵਿਧਾਨ ਸਭਾ ਦੇ ਕੱਲ ਅਰਵਿੰਦ kejariwal ਦੇ ਘਰ ਦੇ ਬਾਹਰ ਪਹੁੰਚੇ ਔਰ ਉਹਨਾਂ ਨੇ ਐਲਾਨ ਕੀਤਾ ਕਿ ਅਰਵਿੰਦ kejariwal delhi ਦੇ ਮੁੱਖ ਮੰਤਰੀ ਬਣੇ ਰਹਿਣਗੇ। ਉਂਝ ਇਹ ਮਸਲਾ ਕਾਨੂੰਨੀ ਵੀ ਹੈ। ਅਗਲੇ ਇੱਕ ਦੋ ਦਿਨ ਅਗਲੇ ਇੱਕ ਦੋ ਦਿਨ ਇਸ ਗੱਲ ਦੇ ਉੱਤੇ ਪੂਰੇ ਮੁਲਕ 'ਚ ਖੂਬ ਡਿਬੇਟ ਹੋਏਗੀ ਕਿ ਕੀ ਕਾਨੂੰਨੀ ਤੌਰ ਤੇ ਕੋਈ ਮੁੱਖ ਮੰਤਰੀ ਜੇਲ੍ਹ ਦੇ ਵਿੱਚੋਂ ਆਪਣਾ ਕੰਮ ਚਲਾ ਸਕਦਾ ਹੈ? ਕੀ ਜੇਲ੍ਹ ਦੇ ਵਿੱਚ ਉਸ ਕੋਲੇ ਮਹਿਕਮੇ ਦੀਆਂ ਫਾਈਲਾਂ ਆ ਸਕਦੀਆਂ ਨੇ? ਭਾਵੇਂ ਅਰਵਿੰਦ ਕੇਜਰੀਵਾਲ ਕੋਲੇ ਸਿੱਧੇ ਤੌਰ ਤੇ ਕੋਈ ਮਹਿਕਮਾ ਨਹੀਂ ਹੈ, ਪਰ ਫਿਰ ਵੀ ਹਰ ਫਾਈਲ ਤੇ ਨਜ਼ਰਸਾਨੀ ਉਹਨਾਂ ਦੀ ਜ਼ਿੰਮੇਵਾਰੀ ਦਾ ਹਿੱਸਾ ਹੈ। ਇਹਦੇ ਉੱਪਰ ਸੁਪਰੀਮ ਕੋਰਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਾ ਸਕਦੀ ਹੈ ਮਨਜ਼ੂਰੀ ਲੈਣ ਦੇ ਲਈ ਕਿ ਮਨਜ਼ੂਰੀ ਦਿੱਤੀ ਜਾਵੇ, ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਆਪਣੀਆਂ ਫਾਈਲਾਂ ਦੇਖ ਸਕਣ। ਸੋ ਇੱਕ ਵੱਡਾ ਕਾਨੂੰਨੀ ਮਸਲਾ ਹੈ। ਇਹਦੇ ਤੇ ਦੇਸ਼ ਦੀ ਸੁਪਰੀਮ ਕੋਰਟ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣੀ ਟਿੱਪਣੀ ਦੇ ਸਕਦੀ ਹੈ ਜਦੋਂ ਅਰਵਿੰਦ ਕੇਜਰੀਵਾਲ ਦਾ ਮਾਮਲਾ ਅੱਗੇ ਵਧਦਾ ਹੈ। ਅਰਵਿੰਦ ਕੇਜਰੀਵਾਲ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ, ਉਸ ਤੋਂ ਬਾਅਦ ਇਹ ਗੱਲਾਂ ਸ਼ੁਰੂ ਹੋਣਗੀਆਂ। ਉਂਝ ਚਰਚਾਵਾਂ ਇਹ ਵੀ ਨੇ ਕਿ ਅਰਵਿੰਦ ਕੇਜਰੀਵਾਲ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਨੂੰ ਵੀ ਮੁੱਖ ਮੰਤਰੀ ਬਣਾ ਸਕਦੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ। ਭਾਵੇਂ ਉਹ ਹਲੇ ਵਿਧਾਇਕ ਨਹੀਂ ਨੇ, ਇਸ ਦੇ ਬਾਵਜੂਦ ਵੀ ਉਹਨਾਂ ਨੂੰ ਮੁੱਖ ਮੰਤਰੀ ਉਹ ਬਣਾ ਸਕਦੇ ਨੇ, ਅਗਰ ਇਸ ਤਰ੍ਹਾਂ ਦੀ ਦਾ ਕੋਈ ਵਿਚਾਰ ਆਮ ਆਦਮੀ ਪਾਰਟੀ ਦੇ ਦਿਮਾਗ 'ਚ ਆਉਂਦਾ ਹੈ। ਉਂਝ ਉਹਨਾਂ ਦੇ ਸੀਨੀਅਰ ਮੰਤਰੀ ਬੀਬੀ ਆਤਸ਼ੀ, ਉਹਨਾਂ ਨੂੰ ਵੀ ਮੁੱਖ ਮੰਤਰੀ ਦੇ ਤੌਰ ਤੇ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਅਗਰ ਆਮ ਆਦਮੀ ਪਾਰਟੀ ਸੋਚੇ। ਵੱਡੇ ਆਗੂ ਰਾਘਵ ਚੱਡਾ, ਜਿਹੜੇ ਅਰਵਿੰਦ ਕੇਜਰੀਵਾਲ ਦੇ ਬਹੁਤ ਨਜ਼ਦੀਕੀ ਸਾਥੀਆਂ ਦੇ ਵਿੱਚੋਂ ਇੱਕ ਸੀ, ਉਹਨਾਂ ਬਾਰੇ ਕਿਹਾ ਜਾ ਰਿਹਾ ਹੈ ਕਿ ਉਹ ਯੂਕੇ ਦੇ ਵਿੱਚ ਨੇ, ਉਹਨਾਂ ਦੀਆਂ ਅੱਖਾਂ ਦਾ ਇਲਾਜ ਚੱਲ ਰਿਹਾ ਹੈ, ਸੋ ਇਸ ਮੌਕੇ ਤੇ ਉਹਨਾਂ ਦੀ ਗੈਰ ਹਾਜ਼ਰੀ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਿਸ਼ਚਿਤ ਤੌਰ ਦੇ ਉੱਤੇ ਇਸ ਵਕਤ ਦਿੱਲੀ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੋਢਿਆਂ ਉੱਪਰ ਵੀ ਇਸ ਵਕਤ ਵੱਡੀ ਜ਼ਿੰਮੇਵਾਰੀ ਹੈ ਜਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਗਏ ਨੇ। ਹੁਣ ਸਵਾਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਚੋਣ ਪ੍ਰਚਾਰ ਤੇ ਕੀ ਪ੍ਰਭਾਵ ਪੈ ਸਕਦਾ ਹੈ? ਸਾਰਿਆਂ ਨੂੰ ਪਤਾ ਹੈ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਔਰ congress ਮਿਲ ਕੇ ਚੋਣਾਂ ਲੜ ਰਹੇ ਨੇ। ਆਮ ਆਦਮੀ ਪਾਰਟੀ ਚਾਰ ਸੀਟਾਂ ਤੇ ਔਰ congress ਪਾਰਟੀ ਤਿੰਨ ਸੀਟਾਂ ਤੇ ਆਪਣੇ ਉਮੀਦਵਾਰ ਉਤਾਰੇਗੀ। ਆਮ ਆਦਮੀ ਪਾਰਟੀ ਸਾਰੀਆਂ ਸੀਟਾਂ ਤੇ ਆਪਣੇ ਉਮੀਦਵਾਰ ਉਤਾਰ ਚੁੱਕੀ ਹੈ। ਹਰਿਆਣੇ ਦੇ ਕੁਰੂਕਸ਼ੇਤਰ ਤੋਂ ਵੀ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਉਤਾਰਿਆ ਹੈ। ਪੰਜਾਬ ਦੇ ਵਿੱਚ ਅੱਠ ਸੀਟਾਂ ਤੇ ਉਮੀਦਵਾਰ ਉਤਾਰੇ ਜਾ ਚੁੱਕੇ ਨੇ, ਪੰਜ ਸੀਟਾਂ ਤੇ ਉਮੀਦਵਾਰ ਉਤਾਰਨੇ ਹਲੇ ਬਾਕੀ ਨੇ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਨਾਲ ਆਮ ਆਦਮੀ ਪਾਰਟੀ ਦੇ ਚੋਣ ਪ੍ਰਚਾਰ ਦਾ ਨੁਕਸਾਨ ਹੋ ਸਕਦਾ ਹੈ ਅਗਰ ਜਲਦੀ ਹੀ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਂਦੇ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਦੋ ਵੱਡੇ ਆਗੂ ਮਨੀਸ਼ ਸਿਸੋਦੀਆ ਅਤੇ ਡਾਕਟਰ ਸਤਿੰਦਰ ਜੈਨ, ਉਹ ਜੇਲ੍ਹ ਦੇ ਵਿੱਚ ਨੇ। ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦੋਵੇਂ ਆਗੂਆਂ ਨੇ ਜੇਲ੍ਹ ਦੇ ਵਿੱਚ ਆਪਣਾ ਵਕਤ ਗੁਜ਼ਾਰਿਆ। ਹਾਲਾਂਕਿ ਸਤਿੰਦਰ ਜੈਨ ਕੁਝ ਸਮੇਂ ਲਈ ਬਾਹਰ ਵੀ ਆਏ, ਲੇਕਿਨ ਇੱਕ ਵਾਰ ਮੁੜ ਤੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਵਾਪਸ ਜਾਣਾ ਪਿਆ। ਮਨੀਸ਼ ਸਿਸੋਦੀਆ ਵੀ ਐਕਸਾਈਜ਼ ਪਾਲਿਸੀ ਕਥਿਤ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਔਰ ਅਰਵਿੰਦ ਕੇਜਰੀਵਾਲ ਨੂੰ ਨੌਂ ਵਾਰ ਸੰਮਨ ਭੇਜੇ ਗਏ ਸੀ ਔਰ ਨੌਂ ਵਾਰ ਸੰਮਨ ਭੇਜਣ ਤੋਂ ਬਾਅਦ ਕੱਲ੍ਹ ਹੀ ਉਹਨਾਂ ਨੇ punjab delhi ਹਾਈ ਕੋਰਟ ਦੇ ਵਿੱਚ ਪਟੀਸ਼ਨ ਲਾ ਕੇ ਗ੍ਰਿਫਤਾਰੀ ਤੇ ਰੋਕ ਲਾਉਣ ਦੀ ਮੰਗ ਕੀਤੀ ਸੀ। ਅਦਾਲਤ ਵੱਲੋਂ ਉਹਨਾਂ ਨੂੰ ਕੋਈ ਰਿਲੀਫ ਤਾਂ ਨਹੀਂ ਮਿਲਿਆ, ਪਰ ਪਰਸੋਂ ਉਹਨਾਂ ਨੂੰ ਬਾਈ ਤਰੀਕ ਦੀ ਡੇਟ ਮਿਲੀ ਸੀ ਅਦਾਲਤ ਦੇ ਵਿੱਚ ਅਗਲੀ ਪੇਸ਼ੀ ਦੇ ਲਈ। ਪਰ ਕੱਲ੍ਹ ਰਾਤ ਇਨਫੋਰਸਮੈਂਟ ਡਾਇਰੈਕਟੋਰੇਟ ਸੱਤ ਵਜੇ ਅਰਵਿੰਦ ਕੇਜਰੀਵਾਲ ਦੇ ਘਰ ਗਈ, ਪੁੱਛਗਿੱਛ ਕੀਤੀ, ਉਹਨਾਂ ਦੇ ਵੱਡੇ ਅਧਿਕਾਰੀ ਮੌਕੇ ਤੇ ਮੌਜੂਦ ਰਹੇ ਔਰ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਚੋਣ ਪ੍ਰਚਾਰ ਤੇ ਇਸ ਰੂਪ ਦੇ ਵਿੱਚ ਪ੍ਰਭਾਵ ਪਏਗਾ ਕਿ ਅਰਵਿੰਦ ਕੇਜਰੀਵਾਲ ਅਗਰ ਜਲਦੀ ਅਦਾਲਤ ਦੇ ਵਿੱਚੋਂ ਜ਼ਮਾਨਤ ਲੈ ਕੇ ਬਾਹਰ ਨਹੀਂ ਆਉਂਦੇ ਤੇ delhi ਦੇ ਵਿੱਚ ਵੀ aam aadmi ਪਾਰਟੀ ਦਾ ਚੋਣ ਪ੍ਰਚਾਰ ਪ੍ਰਭਾਵਿਤ ਹੋ ਸਕਦਾ ਹੈ, ਗੁਜਰਾਤ 'ਚ, ਗੋਆ 'ਚ, punjab 'ਚ। ਹਾਲਾਂਕਿ punjab ਦੇ ਵਿੱਚ ਸਾਰੀਆਂ ਚੋਣਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਚਿਹਰੇ ਤੇ ਲੜੀਆਂ ਜਾ ਰਹੀਆਂ ਨੇ ਔਰ ਨਿਸ਼ਚਿਤ ਤੌਰ ਤੇ ਭਗਵੰਤ ਮਾਨ delhi ਦੇ ਵਿੱਚ ਵੀ ਹੁਣ ਸਰਗਰਮ ਰਹਿਣਗੇ। ਉਹਨਾਂ ਨੂੰ punjab ਦੇ ਨਾਲ ਨਾਲ delhi, ਗੁਜਰਾਤ ਸਾਰੀਆਂ ਥਾਵਾਂ ਤੇ ਆਪਣੀ ਵੱਡੀ ਭੂਮਿਕਾ ਨਿਭਾਉਣੀ ਪਏਗੀ ਔਰ ਭਗਵੰਤ ਮਾਨ ਪੂਰੇ ਮੁਲਕ ਦੇ ਵਿੱਚ ਅਰਵਿੰਦ ਕੇਜਰੀਵਾਲ ਤੋਂ ਬਾਅਦ ਇੱਕੋ ਇੱਕ ਮੁੱਖ ਮੰਤਰੀ ਨੇ aam aadmi ਪਾਰਟੀ ਦੇ ਔਰ ਉਹ ਸਟਾਰ ਪ੍ਰਚਾਰਕ ਦੀ ਭੂਮਿਕਾ ਵੀ ਨਿਭਾ ਸਕਦੇ ਨੇ। ਉਂਝ aam aadmi ਪਾਰਟੀ ਦੇ ਸੰਗਠਨ ਦੇ ਵਿੱਚ ਡਾਕਟਰ ਰਜੀਵ ਪਾਠਕ ਔਰ ਹੋਰ ਕਈ ਆਗੂ ਨੇ ਜਿਹੜੇ ਸਰਗਰਮ ਹੋ ਕੇ ਅਰਵਿੰਦ ਕੇਜਰੀਵਾਲ ਦੇ ਨਾਲ ਪਾਰਟੀ ਦੇ ਸੰਗਠਨ ਦਾ ਕੰਮਕਾਜ ਦੇਖਦੇ ਸੀ। ਹੁਣ aam aadmi ਪਾਰਟੀ ਦੇ ਸੰਗਠਨ ਤੇ ਵੀ ਵੱਡੀ ਜ਼ਿੰਮੇਵਾਰੀ ਆਏਗੀ ਕਿ ਉਹ ਆਪਣੇ ਪ੍ਰਧਾਨ ਦੀ ਗੈਰ ਹਾਜ਼ਰੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਕਿਵੇਂ ਜ਼ਰੂਰੀ ਚੋਣ ਪ੍ਰਚਾਰ ਦੀਆਂ ਪ੍ਰਕਿਰਿਆਵਾਂ ਨੂੰ ਅੱਗੇ ਵਧਾਉਂਦੇ ਨੇ, ਕਿਉਂਕਿ ਬਹੁਤ ਥਾਂ ਤੇ ਥਾਵਾਂ ਤੇ ਹਜੇ ਉਮੀਦਵਾਰਾਂ ਦੇ ਨਾਵਾਂ ਦਾ ਫੈਸਲਾ ਕਰਨਾ ਬਾਕੀ ਹੈ। ਹਾਲਾਂਕਿ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਦੀ ਗੈਰ ਮੌਜੂਦਗੀ ਦੇ ਵਿੱਚ ਇਹਨਾਂ ਸਾਰੇ ਕੰਮਾਂ ਨੂੰ ਅੰਜਾਮ ਦੇ ਸਕਦੇ ਨੇ, aam aadmi ਪਾਰਟੀ ਦੀ ਜਿਹੜੀ ਜਿਹੜੀਆਂ ਉੱਚਲੀਆਂ ਕਮੇਟੀਆਂ ਨੇ ਉਹਨਾਂ ਦੇ ਨਾਲ ਮਿਲ ਕੇ। ਪਰ ਭਗਵੰਤ ਮਾਨ ਦੇ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਹੈ। ਸ਼ਾਇਦ ਅਰਵਿੰਦ ਕੇਜਰੀਵਾਲ ਨੂੰ ਇਹ ਪਤਾ ਸੀ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਇਸੇ ਕਰਕੇ ਲਗਾਤਾਰ ਉਹਨਾਂ ਨੇ delhi ਦੇ ਵਿੱਚ ਕਈ ਤਰ੍ਹਾਂ ਦੀਆਂ ਲੋਕਾਂ ਤੋਂ ਸਲਾਹਾਂ ਲਈਆਂ, ਕਈ ਤਰ੍ਹਾਂ ਦੇ ਅਭਿਆਨ ਛੇੜੇ ਗਏ ਕਿ ਅਗਰ ਇਨਫੋਰਸਮੈਂਟ ਡਾਇਰੈਕਟੋਰੇਟ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਕੀ delhi ਦੇ ਲੋਕ ਉਹਨਾਂ ਨੂੰ ਮੁੱਖ ਮੰਤਰੀ ਦੇਖਣਾ ਚਾਹਣਗੇ। ਸੋ ਬਹੁਤ ਸਾਰੇ ਸਰਵੇਖਣ ਉਹਨਾਂ ਨੇ ਇਸ ਤਰੀਕੇ ਦੇ ਕਰਵਾਏ ਜਿਹੜੇ ਉਹਨਾਂ ਦੇ ਸੋਸ਼ਲ ਮੀਡੀਆ ਪੇਜਸ ਦੇ ਉੱਪਰ ਵੀ ਨਜ਼ਰ ਆਏ। ਸੋ delhi ਦੇ ਲੋਕਾਂ ਦੇ ਵਿੱਚ ਵੀ ਇਹ ਸੁਨੇਹਾ ਜਾ ਚੁੱਕਿਆ ਕਿ ਅਰਵਿੰਦ ਕੇਜਰੀਵਾਲ ਨੂੰ ਅਗਰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਹ ਜੇਲ੍ਹ ਦੇ ਵਿੱਚੋਂ ਹੀ ਸਰਕਾਰ ਚਲਾਉਣਗੇ। ਪਰ ਕੀ ਇਹ ਸੰਭਵ ਹੈ? ਇਹਦੇ ਤੇ ਤਾਂ ਸਵਾਲ ਬਰਕਰਾਰ ਹੈ। ਪਰ ਜਿਹੜਾ ਮੂਲ ਸਵਾਲ ਹੈ, ਚੋਣ ਪ੍ਰਚਾਰ ਪ੍ਰਭਾਵਿਤ ਹੋਏਗਾ। ਦੋ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਅਸੀਂ ਦੇਖ ਸਕਦੇ ਹਾਂ। ਅਗਰ ਆਮ ਲੋਕਾਂ ਨੇ ਇਹ ਮਹਿਸੂਸ ਕੀਤਾ ਕਿ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਣਾ ਚਾਹੀਦਾ ਸੀ, ਸਮਾਂ ਦਿੱਤਾ ਜਾਣਾ ਚਾਹੀਦਾ ਸੀ, ਅਦਾਲਤ ਦੇ ਹੁਕਮਾਂ ਦਾ ਇੰਤਜ਼ਾਰ ਕਰਨਾ ਚਾਹੀਦਾ ਸੀ। ਹੁਣ ਅਗਰ ਆਮ ਲੋਕਾਂ ਦੀ ਹਮਦਰਦੀ ਅਰਵਿੰਦ ਕੇਜਰੀਵਾਲ ਵੱਲ ਗਈ ਉਹਦੇ ਨਾਲ aam aadmi ਪਾਰਟੀ ਲਾਭ ਦੀ ਸਥਿਤੀ ਦੇ ਵਿੱਚ ਵੀ ਰਹਿ ਸਕਦੀ ਹੈ। ਅਗਰ ਆਮ ਲੋਕਾਂ ਦੇ ਵਿੱਚ ਇਹ ਗੱਲ ਨਾ ਗਈ, ਇਹ ਗੱਲ ਗਈ ਕਿ aam aadmi ਪਾਰਟੀ ਤੇ ਜਿਹੜੇ ਇਲਜ਼ਾਮ ਲੱਗੇ ਸੀ, ਉਸ ਤੋਂ ਬਾਅਦ aam aadmi ਪਾਰਟੀ ਦੇ ਮੁਖੀ ਅਰਵਿੰਦ kejariwal ਨੂੰ ਈਡੀ 'ਚ ਜਾਣਾ ਚਾਹੀਦਾ ਸੀ, ਵਕਤ ਰਹਿੰਦੇ ਪੇਸ਼ ਹੁੰਦੇ। ਅਗਰ ਇਸ ਤਰੀਕੇ ਦਾ ਮਾਹੌਲ ਲੋਕਾਂ ਦੇ ਮਨ ਦੇ ਵਿੱਚ ਬਣਿਆ, ਭਾਵ ਅਗਰ bjp ਲੋਕਾਂ ਨੂੰ ਇਹ ਸਮਝਾਉਣ 'ਚ ਕਾਮਯਾਬ ਹੋ ਗਈ ਕਿ aam aadmi ਪਾਰਟੀ ਨੇ ਕਰਪਸ਼ਨ ਕੀਤੀ ਹੈ, ਤੇ ਫਿਰ aam aadmi ਪਾਰਟੀ ਨੂੰ delhi 'ਚ ਲੋਕ ਸਭਾ ਚੋਣਾਂ 'ਚ ਨੁਕਸਾਨ ਵੀ ਹੋ ਸਕਦਾ ਹੈ। ਅਗਰ ਲੋਕ ਅਰਵਿੰਦ kejariwal ਦੇ ਨਾਲ ਖੜ੍ਹੇ ਹੋ ਗਏ ਤੇ ਫਿਰ bjp ਦਾ ਭਾਰੀ ਨੁਕਸਾਨ ਵੀ ਹੋ ਸਕਦਾ ਹੈ। ਸੋ ਇਹ ਸਾਰੀਆਂ ਸਥਿਤੀਆਂ ਦੇ ਆਖਰੀ ਫੈਸਲੇ ਤੇ ਪਹੁੰਚਣ ਲਈ ਇੰਤਜ਼ਾਮ ਇੰਤਜ਼ਾਰ ਕਰਨਾ ਪਏਗਾ ਕਿ ਅਰਵਿੰਦ kejariwal ਦੀ ਰਿਹਾਈ ਕਦੋਂ ਹੁੰਦੀ ਹੈ। ਇਹ ਨਿਰਭਰ ਕਰੇਗਾ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਅਰਵਿੰਦ kejariwal ਦੇ ਖਿਲਾਫ ਕੀ ਕੋਈ ਠੋਸ ਸਬੂਤ ਕਥਿਤ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਪੇਸ਼ ਕਰਨ ਦੇ ਵਿੱਚ ਕਾਮਯਾਬ ਰਹਿੰਦਾ ਹੈ ਜਾਂ ਨਹੀਂ ਰਹਿੰਦਾ। ਉਂਝ ਅੱਜ ਅਰਵਿੰਦ kejariwal ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਔਰ ਬਹੁਤ ਸੰਭਵ ਹੈ ਕਿ ਅੱਜ ਉਹਨਾਂ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਰਿਮਾਂਡ ਤੇ ਭੇਜ ਦਿੱਤਾ ਜਾਏਗਾ। ਸੋ ਅਗਲੇ ਦੋ ਤਿੰਨ ਦਿਨ ਬਹੁਤ ਜ਼ਿਆਦਾ ਅਹਿਮੀਅਤ ਵਾਲੇ ਨੇ। ਇਹਨਾਂ ਦੋ ਤਿੰਨ ਦਿਨਾਂ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਕੀ ਅਰਵਿੰਦ kejariwal ਤੋਂ ਕੁਝ ਬਰਾਮਦ ਕਰ ਪਾਉਂਦੀ ਹੈ ਜਾਂ ਨਹੀਂ, ਕੀ ਇਨਫੋਰਸਮੈਂਟ ਡਾਇਰੈਕਟੋਰੇਟ ਕੋਲੇ ਕੋਈ ਠੋਸ ਸਬੂਤ ਨੇ, ਕੀ ਅਦਾਲਤ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਕੋਈ ਖਾਸ ਸਬੂਤ ਰੱਖੇਗੀ, ਉਸ ਤੋਂ ਬਾਅਦ ਇਹ ਸਵਾਲ ਨੇ ਜਿਹੜੇ ਇਹਨਾਂ ਦੇ ਜਵਾਬ ਮਿਲਣਗੇ ਕਿ ਅਰਵਿੰਦ kejariwal ਦੀ ਜ਼ਮਾਨਤ ਕਦੋਂ ਹੋਏਗੀ। ਉਂਝ ਦੇਖਿਆ ਜਾਵੇ ਤਾਂ ਇਹ ਬਹੁਤ ਪੁਰਾਣਾ ਮਾਮਲਾ ਹੈ। ਸਤਾਰਾਂ ਨਵੰਬਰ ਵੀਹ ਸੌ ਇੱਕੀ ਨੂੰ delhi ਦੇ ਵਿੱਚ aam aadmi ਪਾਰਟੀ ਦੀ ਸਰਕਾਰ ਨੇ ਨਵੀਂ ਐਕਸਾਈਜ਼ ਪਾਲਿਸੀ ਲਾਗੂ ਕੀਤੀ ਸੀ, ਜਿਸ ਦੇ ਤਹਿਤ ਸ਼ਰਾਬ ਦੀਆਂ ਦੁਕਾਨਾਂ ਤੇ ਸਰਕਾਰੀ ਕੰਟਰੋਲ ਖਤਮ ਹੋਇਆ ਸੀ, ਭਾਵ ਕਿ ਸ਼ਰਾਬ ਦਾ ਕਾਰੋਬਾਰ ਪ੍ਰਾਈਵੇਟ ਸੈਕਟਰ ਕੋਲੇ ਚਲਿਆ ਗਿਆ। ਉਸ ਤੋਂ ਬਾਅਦ delhi ਦੇ ਵਿੱਚ ਸ਼ਰਾਬ ਦੇ ਕਾਰੋਬਾਰ ਨੂੰ ਲੈ ਕੇ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ। ਵਿਰੋਧੀ ਧਿਰਾਂ ਨੇ ਇਸ ਮੁੱਦੇ ਨੂੰ ਖੂਬ ਉਭਾਰਿਆ ਔਰ delhi ਦੇ ਉਸ ਵੇਲੇ ਦੇ ਮੁੱਖ ਸਕੱਤਰ ਵੱਲੋਂ ਵੀ ਜੁਲਾਈ ਵੀਹ ਸੌ ਬਾਈ ਦੇ ਵਿੱਚ ਇੱਕ ਜਿਹੜੀ ਰਿਪੋਰਟ ਹੈ ਉਹ ਤਿਆਰ ਕੀਤੀ ਗਈ। ਹਾਲਾਂਕਿ aam aadmi ਪਾਰਟੀ ਦੀ ਸਰਕਾਰ ਨੇ ਤੀਹ ਜੁਲਾਈ ਵੀਹ ਸੌ ਬਾਈ ਨੂੰ ਐਕਸਾਈਜ਼ ਪਾਲਿਸੀ ਵਾਪਸ ਲੈ ਲਈ ਸੀ, ਪਰ ਇਸ ਦੇ ਬਾਵਜੂਦ ਵੀ ਇਸ ਮਾਮਲੇ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਜਾਂਚ ਲਗਾਤਾਰ ਚੱਲਦੀ ਰਹੀ ਔਰ ਸਭ ਤੋਂ ਪਹਿਲਾਂ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ ਗਿਆ। ਮਨੀਸ਼ ਸਿਸੋਦੀਆ ਤੋਂ ਪਹਿਲਾਂ ਵੀ ਕੁਝ ਕਾਰੋਬਾਰੀ ਅਤੇ ਸ਼ਰਾਬ ਕਾਰੋਬਾਰ ਨਾਲ ਜੁੜੇ ਲੋਕ ਗ੍ਰਿਫਤਾਰ ਕੀਤੇ ਗਏ। ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਅਰਵਿੰਦ kejariwal ਦੇ ਖਿਲਾਫ ਕਿਸ ਤਰ੍ਹਾਂ ਦੇ ਸਬੂਤ ਇਨਫੋਰਸਮੈਂਟ ਡਾਇਰੈਕਟੋਰੇਟ ਅਦਾਲਤ ਦੇ ਵਿੱਚ ਰੱਖਦੀ ਹੈ ਔਰ ਉਹਨਾਂ ਸਬੂਤਾਂ ਤੋਂ ਬਾਅਦ ਹੀ ਇਸ ਪਾਸੇ ਸੋਚਿਆ ਜਾ ਸਕੇਗਾ ਕਿ ਅਰਵਿੰਦ kejariwal ਦੀ ਜ਼ਮਾਨਤ ਕਦੋਂ ਹੋਏਗੀ। ਉਂਝ ਅਰਵਿੰਦ kejariwal ਦੀ ਜ਼ਮਾਨਤ ਅਗਰ ਜਲਦੀ ਨਹੀਂ ਹੁੰਦੀ, ਉਹਦੇ ਨਾਲ aam aadmi ਪਾਰਟੀ ਨੂੰ ਨੁਕਸਾਨ ਜ਼ਰੂਰ ਹੋਏਗਾ। ਅਖੀਰ ਦੇ ਵਿੱਚ ਇੱਕ ਹੋਰ ਬੜਾ ਅਹਿਮ ਸਵਾਲ ਹੈ ਕਿ ਕੀ aam aadmi ਪਾਰਟੀ ਔਰ congress punjab ਵਿੱਚ ਨਵੇਂ ਸਿਰੇ ਤੋਂ ਗੱਠਜੋੜ ਤੇ ਵਿਚਾਰ ਕਰਨਗੇ? punjab ਦੇ ਵਿੱਚ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਦੇ ਵਿਚਾਲੇ ਗੱਠਜੋੜ ਦੀ ਗੱਲ ਤੁਰਨ ਦਾ ਖੁਲਾਸਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕੀਤਾ। ਉਸ ਤੋਂ ਬਾਅਦ ਇਹ ਚਰਚਾਵਾਂ ਸੀ ਕਿ aam aadmi ਪਾਰਟੀ ਔਰ congress ਵਿਚਾਰ ਕਰ ਰਹੇ ਸੀ ਕਿ ਕਿਉਂ ਨਾ punjab 'ਚ ਵੀ ਮਿਲ ਕੇ ਚੋਣ ਲੜੀ ਜਾਵੇ। ਹੁਣ ਜਦੋਂ ਅਰਵਿੰਦ kejariwal ਦੀ ਗ੍ਰਿਫਤਾਰੀ ਹੋ ਗਈ ਹੈ, ਸਾਰੀ ਜ਼ਿੰਮੇਵਾਰੀ ਭਗਵੰਤ ਮਾਨ ਅਤੇ aam aadmi ਪਾਰਟੀ ਦੇ ਸੰਗਠਨ ਤੇ ਹੈ ਕਿ ਹੁਣ congress ਔਰ aam aadmi ਪਾਰਟੀ punjab 'ਚ ਵੀ ਨਵੇਂ ਸਿਰੇ ਤੋਂ ਇਕੱਠੇ ਹੋ ਕੇ ਚੋਣਾਂ ਲੜਨ ਦਾ ਵਿਚਾਰ ਬਣਾਉਣਗੇ, ਕਿਉਂਕਿ ਅਗਰ ਅਕਾਲੀ bjp ਦਾ ਗੱਠਜੋੜ ਹੋ ਜਾਂਦਾ ਹੈ ਔਰ ਅਰਵਿੰਦ kejariwal ਦੀ ਗੈਰ ਹਾਜ਼ਰੀ ਦੇ ਵਿੱਚ congress ਔਰ aap ਮਿਲ ਕੇ ਚੋਣਾਂ ਨਹੀਂ ਲੜਦੇ, ਤੇ ਉਹਦੇ ਨਾਲ ਮੁਕਾਬਲਾ ਬਹੁਤ ਸਖਤ ਵੀ ਹੋ ਸਕਦਾ ਹੈ। ਇਹ ਮੌਕਾ ਹੈ ਜਦੋਂ aam aadmi ਪਾਰਟੀ ਔਰ india ਗਠਜੋੜ ਨੂੰ ਇਹ ਸਾਬਤ ਕਰਨਾ ਪਏਗਾ ਕਿ ਉਹ ਸਹੀ ਸ਼ਬਦਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਸਿਆਸੀ ਲੜਾਈ ਲੜ ਸਕਦੇ ਨੇ। ਅਗਰ ਅਜਿਹਾ ਨਹੀਂ ਹੁੰਦਾ ਤੇ ਇਹਦੇ punjab ਦੀ ਸਿਆਸਤ ਤੇ ਕਈ ਅਸਰ ਨਜ਼ਰ ਆਉਣਗੇ। ਕਿ ਭਗਵੰਤ ਮਾਨ ਆਪਣੇ ਦਮ ਤੇ, ਅਗਰ bjp ਔਰ ਅਕਾਲੀ ਦਲ ਦਾ ਸਮਝੌਤਾ ਹੋ ਜਾਂਦਾ ਹੈ, congress ਔਰ aam aadmi ਪਾਰਟੀ ਦਾ ਸਮਝੌਤਾ ਹਾਲੇ ਵੀ ਨਹੀਂ ਹੁੰਦਾ, ਕੀ ਭਗਵੰਤ ਮਾਨ ਆਪਣੇ ਦਮ ਤੇ ਇਹਨਾਂ ਤੇਰਾਂ ਸੀਟਾਂ ਦੇ ਵਿੱਚ ਬਾਕੀ ਦੋ ਧਿਰਾਂ ਦਾ ਮੁਕਾਬਲਾ ਕਰਨਗੇ? ਅਗਰ ਭਗਵੰਤ ਮਾਨ ਮਜ਼ਬੂਤੀ ਦੇ ਨਾਲ ਤੇਰਾਂ ਸੀਟਾਂ ਤੇ aam aadmi ਪਾਰਟੀ ਨੂੰ ਮੁਕਾਬਲੇ 'ਚ ਬਰਕਰਾਰ ਰੱਖ ਕੇ, ਉਹਦੇ ਨਾਲ ਸਿਆਸੀ ਤੌਰ ਤੇ ਭਗਵੰਤ ਮਾਨ ਦਾ ਕੱਦ ਵੱਡਾ ਹੋ ਸਕਦਾ ਹੈ। ਪਰ ਅਗਰ ਅਗਰ aam aadmi ਪਾਰਟੀ ਦੇ ਲੀਡਰ ਅਕਾਲੀ ਭਾਜਪਾ ਗੱਠਜੋੜ ਔਰ congress ਦਾ ਮੁਕਾਬਲਾ ਨਾ ਕਰ ਸਕੇ, ਉਹਦੇ ਨਾਲ aam aadmi ਪਾਰਟੀ ਦੀ ਸਥਿਤੀ punjab 'ਚ ਕਮਜ਼ੋਰ ਵੀ ਪੈ ਸਕਦੀ ਹੈ। ਹੁਣ ਬਹੁਤ ਕੁਝ ਇਸ ਗੱਲ ਤੇ ਨਿਰਭਰ ਕਰੇਗਾ ਕਿ ਅਗਲੇ ਪੰਜ, ਛੇ, ਸੱਤ ਦਿਨਾਂ ਦੇ ਵਿੱਚ ਸਿਆਸਤ ਕਿਸ ਪਾਸੇ ਜਾਂਦੀ ਹੈ। ਹਜੇ ਕਈ ਉਮੀਦਵਾਰ ਜਿਹੜੇ aam aadmi ਪਾਰਟੀ ਦੇ ਨੇ, ਉਹਨਾਂ ਦੀ ਲੋੜ ਹੈ। ਹਾਲਾਂਕਿ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਅਗਲੇ ਚਾਰ ਪੰਜ ਦਿਨਾਂ ਦੇ ਵਿੱਚ ਬਾਕੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਵੀ ਕਰਾਂਗੇ। aam aadmi ਪਾਰਟੀ ਨੂੰ ਹਲੇ ਵੀ ਕਈ ਉਮੀਦਵਾਰਾਂ ਦੀ ਲੋੜ ਹੈ, ਉਹ ਆਖਰੀ ਦੌਰ ਦੇ ਵਿੱਚ ਨੇ, ਨਾਮ ਫਾਈਨਲ ਕਰਨ ਵਾਲੇ ਪਾਸੇ ਨੇ। ਕੀ ਅਜਿਹੇ ਮੌਕੇ ਤੇ ਦੂਸਰੀਆਂ ਪਾਰਟੀਆਂ ਤੋਂ ਉਮੀਦਵਾਰ aam aadmi ਪਾਰਟੀ ਦੇ ਵਿੱਚ ਆਉਣਗੇ ਜਦੋਂ aam aadmi ਪਾਰਟੀ ਵੱਡੇ ਸੰਕਟ 'ਚ ਹੈ? ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਜਿਹਦਾ ਹੱਲ punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੱਭਣਾ ਪਏਗਾ। ਇਸ ਵਕਤ ਭਗਵੰਤ ਮਾਨ ਦੀ ਸਰਕਾਰ ਅੱਗੇ ਵੀ ਕਈ ਤਰ੍ਹਾਂ ਦੀਆਂ ਚੁਣੌਤੀਆਂ ਨੇ ਕਿ ਉਹਨਾਂ ਨੇ ਕਿਵੇਂ ਸਰਕਾਰ ਵੀ ਚਲਾਉਣੀ ਹੈ, ਅਰਵਿੰਦ kejariwal ਦੇ ਨਾਲ ਵੀ ਖੜਨਾ ਹੈ, ਦੇਸ਼ ਔਰ punjab ਦੀਆਂ ਚੋਣਾਂ ਦੇ ਵਿੱਚ aam aadmi ਪਾਰਟੀ ਦੇ ਪ੍ਰਚਾਰ ਨੂੰ ਵੀ ਸਾਂਭਣਾ ਹੈ। ਸੋ ਅਗਲੇ ਕੁਝ ਦਿਨ ਸਿਆਸਤ ਪੱਖੋਂ ਬਹੁਤ ਅਹਿਮੀਅਤ ਰੱਖਦੇ ਨੇ ਔਰ punjab ਦਾ congress ਦਾ ਸੰਗਠਨ ਜਿਹੜਾ ਲਗਾਤਾਰ ਭਗਵੰਤ ਮਾਨ ਦਾ ਵਿਰੋਧੀ ਹੈ, ਉਹਨਾਂ ਦਾ ਰੁਖ ਕੀ ਰਹਿੰਦਾ ਹੈ, ਨਿਸ਼ਚਿਤ ਤੌਰ ਤੇ ਇਹਦੇ ਉੱਪਰ ਵੀ ਨਜ਼ਰ ਰਹੇਗੀ। ਔਰ ਇਹਦੇ ਨਾਲ ਨਾਲ ਅਕਾਲੀ bjp punjab 'ਚ aam aadmi ਪਾਰਟੀ ਤੇ ਸਿਆਸੀ ਹਮਲੇ ਕਿੰਨੇ ਕੁ ਤਿੱਖੇ ਕਰਦੇ ਨੇ, ਭਗਵੰਤ ਮਾਨ ਲਈ ਸਮਾਂ ਚੁਣੌਤੀਪੂਰਵਕ ਹੈ।